Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਕਿਰਤ ਦੇ ਉੱਪਰ ਪੈਗ਼ੰਬਰ ਦੇ ਬੋਲ। ਫਿਰ ਇੱਕ ਹਾਲੀ ਨੇ ਕਿਹਾ, ਸਾਨੂੰ ਕਿਰਤ ਦੀ ਗੱਲ ਸੁਣਾ। ਉਸਨੇ ਜਵਾਬ ਵਿੱਚ ਕਿਹਾ, ਤੁਸੀਂ ਕਿਰਤ ਕਰਦੇ ਹੋ ਤਾਂ ਜੋ ਤੁਸੀਂ ਧਰਤੀ ਨਾਲ ਅਤੇ ਧਰਤੀ ਦੀ ਆਤਮਾ ਨਾਲ ਕਦਮ ਮਿਲਾ ਕੇ ਚੱਲ ਸਕੋ। ਕਿਰਤੋਂ ਹੀਣਾ ਰਹਿਣਾ ਤਾਂ ਇਉਂ ਹੈ ਜਿਵੇਂ ਰੁੱਤ ਤੋਂ ਪਰਦੇਸੀ ਰਹਿਣਾ। ਕਿਰਤੋਂ ਹੀਣਾ ਆਦਮੀ ਜ਼ਿੰਦਗੀ ਦੇ ਜਲੂਸ ਵਿੱਚੋਂ ਚਾਲੋਂ ਟੁੱਟ ਕੇ ਬਾਹਰ ਨਿਕਲ ਜਾਂਦਾ ਹੈ। ਇਹ ਜਲੂਸ ਠਾਠ ਬਾਠ ਨਾਲ ਤੇ ਅਣਖੀ ਨਿਮਰਤਾ ਨਾਲ ਆਨੰਦ ਵੱਲ ਤੁਰਿਆ ਜਾ ਰਿਹਾ ਹੈ। ਕੰਮ ਕਰਨ ਵੇਲੇ ਤੁਸੀਂ ਇੱਕ ਬਾਂਸਰੀ ਹੁੰਦੇ ਹੋ ਜਿਸ ਦੇ ਦਿਲ ਥਾਣੀ ਸਮਾਂ ਜੇ ਫੂਕ ਵੀ ਮਾਰਦਾ ਹੈ ਤਾਂ ਉਹ ਸੰਗੀਤ ਬਣ ਜਾਂਦੀ ਹੈ। ਤੁਹਾਡੇ ਵਿੱਚੋਂ ਕੌਣ ਹੈ ਜੋ ਉਦੋਂ ਵੀ ਗੂੰਗੀ ਚੁੱਪ ਪੋਰੀ ਬਣਿਆ ਰਹੇਗਾ ਜਦੋਂ ਬਾਕੀ ਹਰ ਸ਼ੈ ਸੁਰ ਨਾਲ ਸੁਰ ਮਿਲਾ ਕੇ ਗਾਉਂਦੀ ਹੈ? ਤੁਹਾਨੂੰ ਹਮੇਸ਼ਾ ਇਹੋ ਕੁਝ ਦੱਸਿਆ ਗਿਆ ਹੈ ਕਿ ਕੰਮ ਸ਼ਰਾਪ ਹੈ ਤੇ ਮਿਹਨਤ ਦੁਰਭਾਗ। ਪਰ ਮੈਂ ਤੁਹਾਨੂੰ ਕਹਿੰਦਾ ਹਾਂ ਕਿ ਜਦੋਂ ਤੁਸੀਂ ਕੰਮ ਕਰਦੇ ਹੋ, ਉਦੋਂ ਤੁਸੀਂ ਧਰਤੀ ਦੇ ਉਸ ਸੁਪਨੇ ਦਾ ਇੱਕ ਹਿੱਸਾ ਸਾਕਾਰ ਕਰਦੇ ਹੋ ਜਿਸ ਨੇ ਬਹੁਤ ਦੂਰ ਜਾ ਕੇ ਪ੍ਰਵਾਨ ਚੜ੍ਹਨਾ ਹੈ। ਇਹ ਕੰਮ ਤੁਹਾਡੇ ਲੇਖੇ ਉਦੋਂ ਹੀ ਲਾ ਦਿੱਤਾ ਗਿਆ ਸੀ ਜਦੋਂ ਇਹ ਸੁਪਨਾ ਅਜੇ ਜਨਮਿਆ ਹੀ ਸੀ। ਆਪਣੇ ਆਪ ਨੂੰ ਮਿਹਨਤ ਨਾਲ ਜੋੜ ਕੇ ਅਸਲ ਵਿੱਚ ਤੁਸੀਂ ਜ਼ਿੰਦਗੀ ਨੂੰ ਪਿਆਰਦੇ ਹੋ। ਮਿਹਨਤ ਰਾਹੀਂ ਜ਼ਿੰਦਗੀ ਨੂੰ ਪਿਆਰ ਕੇ ਤੁਸੀਂ ਜ਼ਿੰਦਗੀ ਦੀ ਧੁਰ ਅੰਦਰਲੇ ਰਹੱਸ ਨਾਲ ਅਪਣੱਤ ਪਾਉਂਦੇ ਹੋ। ਜੇਕਰ ਮਿਹਨਤ ਦੀ ਪੀੜ ਸਹਿੰਦਿਆਂ ਤੁਸੀਂ ਜਨਮ ਨੂੰ ਬਿਪਤਾ ਅਤੇ ਦੇਹੀ ਦੀ ਪਾਲਣਾ ਨੂੰ ਆਪਣੇ ਮੱਥੇ ਉੱਪਰ ਲਿਖਿਆ ਸ਼ਰਾਪ ਸਮਝਦੇ ਹੋ, ਤਾਂ ਮੈਂ ਜਵਾਬ ਵਿੱਚ ਕਹਾਂਗਾ ਕਿ ਮੱਥੇ ਦੇ ਇਸ ਲੇਖ ਨੂੰ ਤੁਹਾਡੇ ਮੱਥੇ ਦੇ ਮੁੜਕੇ ਸਿਵਾ ਹੋਰ ਕੋਈ ਨਹੀਂ ਧੋ ਸਕਦਾ। ਤੁਹਾਨੂੰ ਦੱਸਿਆ ਗਿਆ ਹੈ ਕਿ ਜ਼ਿੰਦਗੀ ਹਨੇਰਾ ਹੈ। ਥੱਕ ਹੁੱਟ ਕੇ ਤੁਸੀਂ ਬਾਰ-ਬਾਰ ਉਹ ਕੁਝ ਦੁਹਰਾਉਂਦੇ ਹੋ ਜਿਸ ਨੂੰ ਕਿਸੇ ਥੱਕੇ ਹੁੱਟੇ ਨੇ ਹੀ ਕਿਹਾ ਸੀ। ਮੈਂ ਕਹਿੰਦਾ ਹਾਂ, ਜੇ ਪ੍ਰੇਰਨਾ ਨਾ ਹੋਵੇ ਤਾਂ ਜ਼ਿੰਦਗੀ ਸੱਚਮੁੱਚ ਹਨੇਰਾ ਹੈ। ਹਰ ਪ੍ਰੇਰਨਾ ਅੰਨ੍ਹੀ ਹੈ ਜੇ ਗਿਆਨ ਨਾ ਹੋਵੇ। ਸਾਰਾ ਗਿਆਨ ਵਿਅਰਥ ਹੈ ਜੇ ਕਿਰਤ ਨਾ ਹੋਵੇ। ਸਾਰੀ ਕਿਰਤ ਸੱਖਣੀ ਹੈ ਜੇ ਪਿਆਰ ਨਾ ਹੋਵੇ। ਪਿਆਰ ਨਾਲ ਕੰਮ ਕਰਨ ਵੇਲੇ ਤੁਸੀਂ ਆਪਣੇ ਆਪ ਨੂੰ ਜੋੜਦੇ ਹੋ, ਆਪਣੇ ਆਪ ਨਾਲ, ਇੱਕ ਦੂਜੇ ਨਾਲ ਅਤੇ ਰੱਬ ਦੇ ਨਾਲ। ਹੁਣ ਭਲਾ ਪਿਆਰ ਨਾਲ ਕਿਰਤ ਕਮਾਉਣ ਦਾ ਕੀ ਅਰਥ ਹੈ? ਇਸ ਦਾ ਅਰਥ ਹੈ ਆਪਣੇ ਦਿਲ ਵਿੱਚੋਂ ਧਾਗੇ ਖਿੱਚ ਕੇ ਰੇਜੇ ਬੁਣਨਾ। ਰੇਜੇ ਵੀ ਉਹ ਜਿਨ੍ਹਾਂ ਦੇ ਕੱਪੜੇ ਸਾਡਾ ਮਹਿਬੂਬ ਹੰਢਾਏਗਾ। ਜਿਸ ਦਾ ਅਰਥ ਹੈ ਬੜੀ ਰੀਝ ਨਾਲ ਮਕਾਨ ਉਸਾਰਨਾ, ਮਕਾਨ ਵੀ ਉਹ ਜਿਸ ਵਿੱਚ ਸਾਡਾ ਪਿਆਰ ਵਸੇਗਾ। ਇਸ ਦਾ ਅਰਥ ਹੈ ਕੂਲੇ ਕੋਲੇ ਹੱਥੀਂ ਬੀਜ ਬੀਜਣਾ ਤੇ ਰੀਝ ਨਾਲ ਵਾਢੀ ਕਰਨਾ ਤਾਂ ਜੋ ਸਾਡਾ ਪਿਆਰ ਇਸ ਅੰਨ ਨੂੰ ਦੰਦੀ ਲਾਵੇ। ਇਸ ਦਾ ਅਰਥ ਹੈ ਆਪਣੇ ਹੀ ਰੂਹ ਫੂਕ ਕੇ ਸਾਰੀਆਂ ਵਸਤਾਂ ਨੂੰ ਆਪਣੀ ਡੋਲ ਵਿੱਚ ਢਾਲ ਦੇਣਾ।
ਇਸ ਦਾ ਅਰਥ ਹੈ ਕਿ ਰੱਬ ਨੂੰ ਪਿਆਰੇ ਹੋ ਚੁੱਕੇ ਸਾਡੇ ਸਾਰੇ ਵੱਡ ਵਡੇਰੇ ਸਾਡੇ ਆਲੇ ਦੁਆਲੇ ਖਲੋਤੇ ਸਾਨੂੰ ਵੇਖ ਰਹੇ ਹਨ। ਮੈਂ ਤੁਹਾਨੂੰ ਕਈ ਵਾਰ ਇਉਂ ਕਹਿੰਦਾ ਸੁਣਿਆ ਹੈ ਕਿ ਜਿਵੇਂ ਤੁਸੀਂ ਨੀਂਦਰ ਵਿੱਚ ਗੱਲਾਂ ਕਰ ਰਹੇ ਹੋਵੋ। ਉਹ ਜਿਹੜਾ ਸੰਗਮਰਮਰ ਦਾ ਕੰਮ ਕਰਦਾ ਹੈ ਤੇ ਉਹ ਜਿਹੜੀ ਆਪਣੀ ਆਤਮਾ ਦੀ ਮੂਰਤ ਪੱਥਰ ਵਿੱਚ ਲੱਭ ਲੈਂਦਾ ਹੈ, ਉਹ ਧਰਤੀ ਦੇ ਹਲਵਾਨਾਂ ਨਾਲੋਂ ਕਿਤੇ ਵੱਧ ਉੱਤਮ ਹੁੰਦਾ ਹੈ। ਉਹ ਜਿਹੜਾ ਸਾਉਣ ਮਹੀਨੇ ਦੀ ਪੀਂਘ ਨੂੰ ਫੜ ਕੇ ਕੱਪੜੇ ਉੱਪਰ ਏਦਾਂ ਵਿਛਾ ਦਿੰਦਾ ਹੈ ਜਿਵੇਂ ਉਹ ਆਦਮੀ ਦਾ ਹੀ ਰੂਪ ਹੋਵੇ, ਕਿਤੇ ਵਡੇਰਾ ਹੈ ਉਸ ਨਾਲੋਂ ਜਿਹੜਾ ਸਾਡੇ ਪੈਰਾਂ ਲਈ ਜੁੱਤੀਆਂ ਬਣਾਉਂਦਾ ਹੈ। ਮੈਂ ਨੀਂਦਰ ਵਿੱਚ ਨਹੀਂ, ਸਿਖਰ ਦੁਪਹਿਰਾਂ ਦੀ ਮਹਾਂ ਜਾਗਰਤ ਅਵਸਥਾ ਵਿੱਚ ਕਹਿੰਦਾ ਹਾਂ ਕਿ ਪੌਣ ਜਦੋਂ ਉੱਚੇ ਕੱਦ ਵਾਲੇ ਬਲੂਤ ਬਿਰਖ ਨਾਲ ਗੱਲ ਕਰਦੀ ਹੈ ਤਾਂ ਵਧੇਰੇ ਮਿੱਠਤ ਨਾਲ ਨਹੀਂ ਕਰਦੀ, ਤੇ ਜਦੋਂ ਘਾਹ ਦੀ ਨਿੱਕੀ ਤੋਂ ਨਿੱਕੀ ਤਿੜ ਨਾਲ ਗੱਲ ਕਰਦੀ ਹੈ ਤਾਂ ਉਹ ਘੱਟ ਮਿੱਠਤ ਨਾਲ ਨਹੀਂ ਕਰਦੀ। ਮਹਾਨ ਕੇਵਲ ਉਹ ਹੈ ਜੋ ਪੌਣ ਦੀ ਆਵਾਜ਼ ਨੂੰ ਗੀਤ ਦਾ ਰੂਪ ਦੇ ਲੈਂਦਾ ਹੈ, ਗੀਤ ਜੋ ਉਸ ਦੇ ਪਿਆਰ ਕਾਰਨ ਵਧੇਰੇ ਮਿੱਠਾ ਬਣ ਗਿਆ ਹੈ। ਕਿਰਤ ਪਿਆਰ ਦਾ ਪ੍ਰਗਟਾ ਰੂਪ ਹੈ। ਜੇ ਤੁਸੀਂ ਪਿਆਰ ਨਾਲ ਕੰਮ ਨਹੀਂ ਕਰ ਸਕਦੇ, ਸਗੋਂ ਰੁੱਖੇ ਚਿੱਤ ਨਾਲ ਹੀ ਕਰ ਸਕਦੇ ਹੋ, ਤਾਂ ਚੰਗਾ ਹੋਵੇ ਜੇ ਤੁਸੀਂ ਆਪਣਾ ਕੰਮ ਛੱਡ ਕੇ ਕਿਸੇ ਮਸੀਤ ਦੇ ਦਰਵਾਜ਼ੇ ਤੇ ਜਾ ਬੈਠੋ ਤੇ ਉਹਨਾਂ ਪਾਸੋਂ ਖੈਰਾਤ ਮੰਗੋ ਜਿਹੜੇ ਕੰਮ ਰੀਝ ਨਾਲ ਕਰਦੇ ਨੇ। ਜੇਕਰ ਤੁਸੀਂ ਬੇਦਿਲੀ ਨਾਲ ਰੋਟੀ ਪਕਾਉਂਦੇ ਹੋ ਤਾਂ ਤੁਹਾਡੀ ਰੋਟੀ ਕੌੜੀ ਹੈ, ਜਿਸ ਨਾਲ ਅੱਧੇ ਮਨੁੱਖ ਦੀ ਭੁੱਖ ਹੀ ਲੱਥ ਸਕਦੀ ਹੈ। ਜੇ ਤੁਸੀਂ ਅੰਗੂਰਾਂ ਦਾ ਰਸ ਬੁੜਬੁੜ ਕਰਦਿਆਂ ਹੀ ਕੱਢਦੇ ਹੋ ਤਾਂ ਤੁਹਾਡੀ ਬੁੜਬੁੜ ਰਿਸ ਕੇ ਸ਼ਰਾਬ ਵਿੱਚ ਵਿਸ ਘੋਲ ਦਿੰਦੀ ਹੈ। ਜੇਕਰ ਤੁਸੀਂ ਭਾਵੇਂ ਦੇਵਤਿਆਂ ਵਾਂਗ ਗਾਉਂਦੇ ਹੋ ਪਰ ਗਾਉਣ ਨੂੰ ਪਿਆਰਦੇਹ ਨਹੀਂ, ਤਾਂ ਤੁਸੀਂ ਆਦਮੀ ਦੇ ਕੰਨਾਂ ਵਿੱਚ ਬੁੱਝੇ ਠੋਕ ਦਿੰਦੇ ਹੋ, ਜਿਸ ਕਰਕੇ ਉਹ ਨਾ ਦਿਨੋਂ ਦੀਆਂ ਆਵਾਜ਼ਾਂ ਸੁਣ ਸਕਦੇ ਹੋ ਨਾ ਰਾਤ ਦੀਆਂ। ਇਸ ਵਿਸ਼ੇ ਦੀ ਇੱਥੇ ਹੀ ਸਮਾਪਤੀ ਹੁੰਦੀ ਹੈ। ਕੱਲ੍ਹ ਪੜ੍ਹਾਂਗੇ ਆਪਾਂ ਦੁੱਖ ਤੇ ਸੁੱਖ ਦੇ ਉੱਪਰ ਪੈਗੰਬਰ ਦੇ ਬੋਲ। ਧੰਨਵਾਦ।